ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਾਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਆਰੰਭ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਸੰਗਤਾਂ ਦੇ ਕੋਲ ਵੱਧ ਤੋਂ ਵੱਧ ਜਾਣਕਾਰੀ ਪਹੁੰਚੇ ਤੇ ਉਹਦਾ ਲਾਹਾ ਖੱਟ ਸਕਣ। ਸਾਧ ਸੰਗਤ, ਆਪਾਂ ਯੋਜਕ ਦੇ ਸੰਬੰਧ ਦੇ ਵਿੱਚ ਵਿਚਾਰ ਕਰ ਰਹੇ ਹਾਂ, ਯੋਜਕ ਕੰਜੰਕਸ਼ਨ। ਔਰ ਇਹਦੇ ਬਾਰੇ ਅਸੀਂ ਪਹਿਲਾਂ ਵੀਡੀਓ ਦੇ ਵਿੱਚ ਤਿੰਨ ਪੰਕਤੀਆਂ ਲਿਖੀਆਂ ਸੀ, ਜਿਨ੍ਹਾਂ ਦੇ ਵਿੱਚੋਂ ਦੋ ਦਾ ਆਪਾਂ ਵਿਚਾਰ ਕਰ ਚੱਲੇ ਹਾਂ, ਕਰ ਚੁੱਕੇ ਹਾਂ। ਤੀਜੀ ਜਿਹੜੀ ਹੈ ਉਹ ਆਹ ਹੈ, ਉਹਨੂੰ ਅਸੀਂ ਗੁਰਬਾਣੀ ਦੀ ਰੋਸ਼ਨੀ ਵਿੱਚ, ਗੁਰਬਾਣੀ ਦੀ ਤੁਕਾਂ ਦੇ ਅਨੁਸਾਰ ਇਹਨੂੰ ਵਿਚਾਰ ਕਰਦੇ ਹਾਂ। ਦੇਖੋ, ਜੇ ਇਹ ਆਉਂਦਾ ਹੈ ਗੁਰਬਾਣੀ 'ਚ ਜੇ, ਇਹਦਾ ਮਤਲਬ ਹੈ ਜਿਹੜੀ, ਜੇ ਇੱਥੇ ਆ ਉਹਨਾਂ ਦੀ ਸੰਗਤ, ਜੋ, ਜੋ ਜਦੋਂ, ਜੇਕਰ। ਆਪਾਂ ਗੁਰਬਾਣੀ ਦੇ ਵਿੱਚ ਵੇਖੀਏ ਤਾਂ ਜੇਕਰ ਕਿਵੇਂ ਪਊਗਾ? ਆ ਪਿਆ ਜੇਕਰ। ਆਪਾਂ ਆਮ ਪੰਜਾਬੀ 'ਚ ਪਾਵਾਂਗੇ, ਇਹ ਹੈ ਜੇਕਰ। ਤਾਂ ਥੱਲੇ ਲਿਖਿਆ ਨਾਹੀ, ਨਹੀਂ ਤਾਂ, ਨਾਤਰ ਨਹੀਂ, ਨਾਤੁਰ ਨਹੀਂ, ਭਾਵੇਂ, ਭਾਵੇਂ, ਆਪਾਂ ਕਹਿੰਦੇ ਭਾਵੇਂ ਜਾਂ ਭਾਵੇਂ ਨਾ, ਉਹ ਭਾਵੇਂ ਆ, ਉਹ ਭਾਵੇਂ ਆ, ਇਹ ਲਾ ਲੱਗੀ ਭਾਵੇਂ। ਅੱਗੇ ਵਾਹੇ, ਵਾਹੇ, ਵਾਹੇ ਦਾ ਮਤਲਬ ਉਹਨਾਂ ਨੂੰ, ਵਾਹੇ ਦਾ ਮਤਲਬ ਹੈ ਉਹਨਾਂ ਨੂੰ। ਇਹ ਹੈ ਸਾਡੇ ਯੋਜਕ ਤੀਜੀ ਪੰਕਤੀ ਵਾਲੇ, ਦੋ ਵਾਲੇ ਹੋ ਗਏ, ਤੀਜੀ ਵਾਲੇ ਹੋ ਇਹ ਕਰਨ ਜਾ ਰਹੇ ਹਾਂ। ਇਸ ਤੋਂ ਬਾਅਦ ਜਿਹੜਾ ਹੈ ਯੋਜਕ, ਉਹਦੀ ਸਮਾਪਤੀ ਹੈ। ਹੁਣ ਅੱਗੇ ਇਹਨੂੰ ਆਪਾਂ ਪੰਕਤੀਆਂ ਦੇ ਵਿੱਚ ਜਿੱਥੇ ਜਿੱਥੇ ਇਹ ਫਿੱਟ ਹੁੰਦੇ ਨੇ, ਜਿਸ ਤਰ੍ਹਾਂ ਵੀ ਉਹਦਾ ਆਪਾਂ ਵਿਚਾਰ ਕਰਦੇ ਹਾਂ। ਦੇਖੋ, ਜਨਨੀ ਜਾਣਤ ਸੁਤ ਬੜਾ ਹੋਤ ਹੈ, ਇਤਨਾ ਕੋ ਨਾ ਜਾਣੇ, ਇਤਨਾ ਕੋ ਨਾ ਜਾਣੇ, ਦਿਨ ਦਿਨ ਅਵਧ ਘਟਤ ਹੈ। ਇਤਨਾ ਕੋ ਨਾ ਜਾਣੇ, ਇੰਨਾ ਕੁ ਨਹੀਂ ਜਾਣਦੀ ਵੀ ਜਿਹੜੀ ਦਿਨ ਦਿਨ ਘਟਦੀ ਹੈ। ਅਵਧ ਕੀ ਹੈ? ਉਮਰ। ਅਵਧ ਉਮਰ ਹੈ ਵੀ ਜਿਹੜੀ ਦਿਨ ਦਿਨ ਘਟਦੀ ਹੈ, ਘਟਤ ਹੈ, ਘਟਦੀ ਹੈ ਜਿਹੜੀ। ਜੇ ਤੋਂ ਭਾਵ ਕੀ ਹੈ? ਜਿਹੜੀ। ਔਰ ਇਹ ਕੀ ਹੈਗਾ? ਯੋਜਕ, ਕੰਜੰਕਸ਼ਨ। ਅੱਗੇ ਨਾਨਕ ਜਨਮ ਸਕਾਰਥਾ ਜੇ ਤਿਨ ਕੇ ਸੰਗ ਮਿਲਾ। ਨਾਨਕ, ਹੇ ਨਾਨਕ, ਜਨਮ ਸਕਾਰਥਾ, ਸਾਡਾ ਜਨਮ ਸਫਲ ਹੈ ਜੇ ਤਿਨ ਕੇ ਸੰਗ, ਜੇ ਭਾਵ ਉਹਨਾਂ ਦੀ, ਤਿਨ ਕੇ, ਉਹਨਾਂ ਦੇ ਸੰਗਤ ਮਿਲੇ, ਉਹਨਾਂ ਦੀ ਸੰਗਤ ਮਿਲੇ। ਕਿਆ ਕਾਸੀ ਕਿਆ ਊਖਰ ਮਗਹਰ, ਰਾਮ ਹਿਰਦੇ ਜੋ ਹੋਈ। ਦਾ ਭਾਵੇਂ ਕਾਸ਼ੀ ਤੇ ਕਿਆ ਜਿਹੜਾ ਊਖਰ ਮਗਹਰ ਹੈ, ਉਹ ਕੀ ਹੈ? ਜਦ ਰਾਮ ਹਿਰਦੇ ਜੋ ਹੋਈ, ਰਾਮ ਹਿਰਦੇ, ਜਦੋਂ ਹਿਰਦੇ ਦੇ ਵਿੱਚ ਰਾਮ ਹੈ, ਜਦੋਂ, ਜਿਉਂ ਤੋਂ ਭਾਵ ਜਦੋਂ, ਰਾਮ ਹਿਰਦੇ ਦੇ ਵਿੱਚ ਰਾਮ, ਜਦੋਂ ਰਾਮ ਹੈ, ਜਦੋਂ ਰਾਮ ਹਿਰਦੇ ਵਿੱਚ ਹੈ, ਤੇ ਫਿਰ ਕੀ ਹੈ? ਕੋਈ ਕਾਸ਼ੀ ਤੇ ਕਿਆ ਊਖਰ ਮਗਹਰ। ਔਖਦ ਮੰਤਰ ਮੂਲ ਮਨ ਏਕੈ, ਦ੍ਰਿੜ ਚਿੱਤ ਕੀਜੇ ਰੇ, ਦ੍ਰਿੜ ਚਿੱਤ ਕੀਜੇ ਰੇ। ਜੇਕਰ, ਇਹ ਸਪੈਲਿੰਗ ਨੇ ਗੁਰਬਾਣੀ ਦੇ ਜੇਕਰ, ਤੇ ਇਹਦਾ ਬਣਦਾ ਕੀ ਹੈ? ਜੇਕਰ, ਪੰਜਾਬੀ 'ਚ ਵੀ ਜੇਕਰ ਬਣਦਾ। ਇਹ ਕੀ ਹੈ? ਕੰਜੰਕਸ਼ਨ। ਚੇਤ ਰਾਮ, ਕਹਿੰਦੇ ਚੇਤ ਰਾਮ, ਰਾਮ ਨੂੰ ਚੇਤ, ਨਾਹੀ ਜਮਪੁਰ ਜਾਹੇਗਾ। ਨਹੀਂ ਤਾਂ, ਨਾਹੀ, ਨਾਹੀ, ਨਹੀਂ ਤਾਂ, ਜਮਪੁਰ, ਜਮਾਂ ਦੇ ਸ਼ਹਿਰ ਦੇ ਵਿੱਚ, ਸਿਟੀ ਆਫ ਜਮਸ, ਉੱਥੇ ਤੂੰ ਜਾਏਗਾ, ਜਾਏਗਾ। ਜਨ ਵਿਚਰੇ ਅਨੁਰਾਤਾ, ਜਉ ਲਗ ਪ੍ਰਾਣ ਤਉ ਲਗ ਸੰਗੇ, ਨਾਹਿ, ਨਾਹਿ ਤਾਂ ਚੱਲੀ ਬੇਗ ਉਠ ਨੰਗੇ। ਨਾਹਿ, ਸਾਧ ਸੰਗਤ, ਨਾਹਿ ਆ ਗਿਆ। ਹੁਣ ਨਾਹਿ ਦਾ ਕੀ ਹੈ? ਵੀ ਨਹੀਂ ਤਾਂ, ਨਾਹਿ ਨਹੀਂ ਤਾਂ, ਜਉ ਲਗ ਪ੍ਰਾਣ, ਜਿੰਨਾ ਚਿਰ ਪ੍ਰਾਣ ਨੇ, ਤਉ ਲਗ ਸੰਗੇ, ਕੀ ਆ ਮਾਇਆ ਸੰਗ ਹੀ ਰਹਿੰਦੀ ਹੈ। ਨਾਹਿ ਤਾਂ, ਨਹੀਂ ਤਾਂ, ਚੱਲੀ ਬੇਗ, ਫਿਰ ਚਲੀ ਜਾਂਦੀ ਹੈ ਬੇਗ, ਇਮੀਡੀਏਟਲੀ ਦੌੜ ਕੇ, ਭੱਜ ਕੇ, ਛੇਤੀ ਉੱਠ ਕੇ, ਨੰਗੇ ਨੰਗੇ ਪੈਰੀਂ ਚਲੀ ਜਾਂਦੀ ਹੈ। ਇਹ ਹੈ ਨਹੀਂ ਤਾਂ, ਨਾਹਿ, ਨਾਹੀ, ਨਾਹੀ, ਨਹੀਂ, ਨਾਹਿ ਤਾਂ ਚੱਲੀ ਬੇਗ ਉਠ ਨੰਗੇ। ਸੂਧੇ ਸੂਧੇ ਰੇਗ ਚਲੋ ਤੁਮ, ਹੌਲੀ ਹੌਲੀ ਚਲੋ, ਰੇਂਗ ਚਲੋ। ਨਤਰ ਕੋ ਧੱਕਾ ਦਿਵਈਐ ਰੇ, ਨਤਰ ਨਹੀਂ ਤਾਂ, ਕੋ ਧੱਕਾ ਦਿਵਈਐ ਰੇ, ਨਹੀਂ ਤਾਂ ਕੋ ਧੱਕਾ ਦਿਵਈਐ ਰੇ। ਗੁਰ ਪ੍ਰਸਾਦ ਅਕਲ ਭਈ ਅਵਰੈ, ਗੁਰੂ ਦੀ ਕਿਰਪਾ ਨਾਲ ਅਕਲ ਪਈ, ਚੰਗੀ ਅਕਲ ਹੋਈ। ਨਾਤਰ ਥਾ ਬੇਗਾਨਾ, ਨਹੀਂ ਤਾਂ ਬੇਗਾਨਾ ਥਾ, ਨਹੀਂ ਤਾਂ ਥਾ ਬੇਗਾਨਾ, ਨਹੀਂ ਤਾਂ ਥਾ ਬੇਗਾਨਾ। ਅੰਦਰ ਕਮਾਨ, ਅੰਦਰ ਕਮਾਣਾ, ਅੰਦਰ ਕਮਾਣਾ ਸਰ ਪਰ ਉਘੜੇ। ਅੰਦਰ ਜਿਹੜਾ ਅੰਦਰ ਕਮਾਣਾ ਹੈ ਨਾ, ਅੰਦਰ ਕਮਾਣਾ, ਅੰਦਰ ਕਮਾਣਾ ਸਰ ਪਰ ਜ਼ਰੂਰ ਪੱਕਾ ਉਘੜ ਪੈਂਦਾ। ਜਿਹੜਾ ਅਸੀਂ ਅੰਦਰ ਕਮਾਈ ਕਰਦੇ ਹਾਂ, ਮਾੜੀ ਚੰਗੀ ਜੋ ਵੀ ਕਰਦੇ ਹਾਂ ਅੰਦਰ, ਉਹ ਕੀ ਹੈ? ਉਘੜ ਪੈਂਦੀ ਪੱਕੀ, ਸਰਟਨਲੀ ਉਘੜਦੀ ਹੈ। ਭਾਵੇਂ ਕੋਈ ਪੈ ਧਰਤੀ ਵਿੱਚ ਕਮਾਈ, ਭਾਵੇਂ ਕੋਈ ਮਾੜਾ ਕੰਮ ਕਰਦਾ ਨਾ, ਭਾਵੇਂ ਧਰਤੀ ਦੇ ਥੱਲੇ ਚਲਾ ਜਾਏ, ਉੱਥੇ ਕਵੇ। ਭਾਵੇਂ ਤੋਂ ਭਾਵ ਇਹ ਕੀ ਹੈ? ਇਹ ਕੰਜੰਕਸ਼ਨ ਹੋ ਗਿਆ। ਉਘੜੇ ਕੋਈ ਪੈ ਧਰਤੀ ਵਿੱਚ ਕਮਾਈ, ਆਹ ਵੱਖਰਾ, ਆਹ ਵੱਖਰਾ ਆ ਗਿਆ ਤੇ ਆਹ ਇਹਦਾ ਕੀ ਆ ਗਿਆ? ਯੋਜਕ, ਕੰਜੰਕਸ਼ਨ, ਯੋਜਕ, ਕੰਜੰਕਸ਼ਨ। ਭਾਵੇਂ ਕੋਈ ਪੈ ਧਰਤੀ 'ਚ। ਅੱਗੇ ਹੈ, ਜਾਏ ਪੁੱਛੋ ਸੁਹਾਗਣੀ, ਸੁਹਾਗਣੀਆਂ, ਸੁਹਾਗਣੀ ਤੋਂ ਭਾਵ ਸੁਹਾਗਣੀਆਂ। ਜਾਏ ਪੁੱਛੋ ਸੁਹਾਗਣੀ, ਸੁਹਾਗਣੀਆਂ ਤੋਂ ਪੁੱਛੋ, ਵਾਹੇ ਕਿੰਨੀ ਬਾਤੀ ਸਹੁ ਪਾਈਐ। ਵਾਹੇ ਉਹਨਾਂ ਨੇ ਕਿੰਨੀ ਬਾਤੀ, ਕਿਹੜੀਆਂ ਬਾਤਾਂ ਨਾਲ, ਕਿਹੜੀਆਂ ਗੱਲਾਂ ਨਾਲ ਸਹੁ ਪਾਈਐ, ਵੀ ਸਹੁ ਪਰਮਾਤਮਾ ਪਾਇਆ, ਪਾਇਆ ਜਾਂ ਪਾਉਂਦੀਆਂ ਹਨ, ਪਾਈਦਾ। ਉਹਨਾਂ ਤੋਂ ਪੁੱਛੋ ਵੀ ਕਿਵੇਂ ਪਾਈਦਾ, ਉਹਨਾਂ ਤੋਂ ਪੁੱਛੋ। ਜਾਏ ਪੁੱਛੋ ਸੁਹਾਗਣੀ, ਐ ਸੁਹਾਗਣੀਆਂ ਤੋਂ ਜਾ ਕੇ ਪੁੱਛੋ, ਜਿਹੜੀਆਂ ਜੀਵ ਇਸਤਰੀਆਂ ਨੇ ਨਾ, ਉਹਨਾਂ ਨੂੰ ਜਾ ਕੇ ਪੁੱਛੋ ਕਿੰਨੀ ਬਾਤੀ ਸਹੁ ਪਾਈਐ, ਕਿ ਉਹ ਪਰਮਾਤਮਾ ਨੂੰ ਕਿਵੇਂ ਪਾਈਦਾ, ਉਹਦਾ ਤਰੀਕਾ ਦੱਸ ਦੇਣਗੀਆਂ ਵੀ ਕਿਵੇਂ ਪਾਈਦਾ। ਵਾਹੇ ਕਿੰਨੀ ਬਾਤੀ ਸਹੁ ਪਾਈਐ, ਕਿੰਨੀ ਬਾਤੀ ਸਹੁ ਪਾਈਐ। ਸਾਧ ਸੰਗਤ, ਇਹ ਜੋ ਤੀਜੀ ਪੰਕਤੀ ਦੇ ਵਿੱਚ ਇਹ ਸ਼ਬਦ ਲਿਖੇ ਨੇ, ਇਹ ਯੋਜਕ ਨੇ। ਔਰ ਪਹਿਲਾਂ ਦੋ ਪੰਕਤੀਆਂ ਸੀ, ਦੋ ਲਾਈਨਾਂ ਲਿਖੀਆਂ ਸੀ ਪਹਿਲੀ ਵੀਡੀਓ 'ਚ, ਤਿੰਨੇ ਸੀ, ਉਹਨਾਂ 'ਚੋਂ ਦੋ ਪਹਿਲਾਂ ਕਰ ਲਈਆਂ ਆਪਾਂ, ਤੀਜੀ ਹੁਣ ਕੀਤੀ ਆ। ਇਸ ਤਰ੍ਹਾਂ ਜਿਹੜਾ ਯੋਜਕ ਹੈ, ਇਹ ਇਹਦੀ ਇੱਥੇ ਸਮਾਪਤੀ ਆ। ਇਹ ਤੋਂ ਅਗਲੀ ਵੀਡੀਓ ਅਗਲੇ ਵਿਸ਼ੇ ਦੇ ਉੱਤੇ ਆਪਾਂ ਕਰਾਂਗੇ। ਸੋ ਇੰਨੀ ਹੀ ਬੇਨਤੀ ਜਿਹੜੀ ਹੈ ਉਹ ਤੁਸੀਂ ਪ੍ਰਵਾਨ ਕਰਨੀ। ਜੋ ਵੀ ਅਗਲੀ ਵੀਡੀਓ 'ਚ ਆਏਗਾ, ਉਹ ਤੁਹਾਨੂੰ ਜਿਹੜਾ ਹੈ ਉਹ ਅਗਲੀ ਵੀਡੀਓ 'ਚ ਮਿਲ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।